ਵਾਹਿਗੁਰੂ ਹੁਣ ਤੂੰ ਬਖਸ਼ ਦੇ। ਗੁਰੂ ਸਾਹਿਬ ਕਹਿੰਦੇ ਬੜਾ ਸਮਰੱਥ ਹੈ, ਗਲ ਤੱਕ ਪਾਪ ਕੀਤੇ ਹੋਣ, ਸੱਚ ਇਹ ਵੇ ਤੂੰ ਇੱਕ ਵਾਰੀ ਤੋਬਾ ਕਰ ਲੈ। ਤੋਬਾ ਦਾ ਅਰਥ ਦੂਜੇ ਦਿਨ ਫਿਰ ਨਾ ਸ਼ੁਰੂ ਕਰ ਦੇ। ਫਿਰ ਬੇਨਤੀ ਸੁਣੋ, ਇਹ ਵੀ ਬੜਾ ਸਿਸਟਮ ਚੱਲਦਾ ਜੀ। ਕਈ ਡੇਰੇਦਾਰਾਂ ਨੇ ਕਾਰਡ ਬਣਾਏ ਨੇ, ਉਹ ਕਾਰਡ ਰੀਨਿਊ ਕਰਾ ਲਿਆਉਂਦੇ, ਜਿਵੇਂ ਹੁੰਦਾ ਨਹੀਂ ਆਪਣਾ ਲਾਇਸੈਂਸ ਕਰਾ ਲਿਆ ਜੀ, ਗ੍ਰੀਨ ਕਾਰਡ ਕਰਾ ਲਿਆ ਜੀ, ਉਹ ਜੀ ਦਸਤਖਤ ਕਰਤੇ ਤੇਰੇ ਕੱਟੇ ਗਏ। ਭੋਲੇ ਭਾਲੇ ਲੋਕ। ਇਸ ਤਰ੍ਹਾਂ ਤੀਰਥ ਤੇ ਵੀ ਸੀ, ਪਾਪ ਕਰੈ ਪੰਚਾਂ ਕੇ ਬਸਰੇ ਤੀਰਥ ਨਹਾਏ ਕਹਿ। ਉਹਦੇ ਬਾਹਮਣ ਨੇ ਕਿਹਾ ਤੂੰ ਦਾਨ ਕੀਤਾ ਤੇਰੇ ਪਿਛਲੇ ਖਤਮ। ਉਹ ਕਹਿੰਦਾ ਚਲੋ ਰੀਨਿਊ ਹੋ ਗਿਆ ਹੁਣ। ਬਹੁਰ ਕਮਾਵੈ ਆਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਤੋਬਾ ਦਾ ਅਰਥ ਕਿ ਤੂੰ ਪਾਪ ਕੀਤਾ, ਪਰ ਪਾਪ ਕਰਨ ਤੋਂ ਬਾਅਦ ਸੱਚ ਇਹ ਅਰਦਾਸ ਕਰ, ਦਾਤਾ ਹੁਣ ਇਸ ਜਿੱਲਣ ਚ ਮੈਨੂੰ ਨਾ ਡਿੱਗਣ ਦੇਈਂ। ਫਿਰ ਦੇਖਿਓ ਤੁਸੀਂ ਰੱਬ ਕਿੰਨੀ ਕਿਰਪਾ ਕਰਦਾ ਹੈ। ਹੁਣ ਜੇ ਇਹ ਮਜ਼ਾਕ ਕਰੀਏ ਵੀ ਸਵੇਰੇ ਦੇਗ ਕਰਾਈ ਸੀ, ਰਾਤੀ ਦਾਰੂ ਪੀਤਾ ਸੀ, ਕੱਲ ਨੂੰ ਫਿਰ ਕਰਾ ਦਿਆਂਗੇ, ਨਹੀਂ ਨਹੀਂ, ਇਹ ਲੋਗਣ ਰਾਮ ਖਲੋਣਾ ਜਾਣਾ, ਉਹ ਨਹੀਂ ਜੇ ਬਖਸ਼ਿਆ ਜਾਏਗਾ। ਅਜਾਮਲ ਕਥਾਵਾਚਕ ਸੀ ਜੀ, ਪਾਪੀਆਂ ਵਾਲਾ ਕਰਮ ਕਰ ਲਿਆ। ਪਰ ਇੱਕ ਗੱਲ ਹੋਰ, ਭਾਈ ਸਾਹਿਬ ਦੀ ਰਚਨਾ 'ਚ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਜਿਹੜੇ ਆ ਕਹਿੰਦੇ ਆ ਨਾ ਜੀ ਇਹ ਵਾਹਿਗੁਰੂ ਵਾਹਿਗੁਰੂ ਦਾ ਕੀ ਫਾਇਦਾ, ਉਹ ਗੁਰਮੁਖੋ ਅਜਾਮਲ ਤੇ ਪੁੱਤਰ ਨੂੰ ਆਵਾਜ਼ਾਂ ਮਾਰਦਾ ਸੀ, ਪੁੱਤਰ ਏਤ ਪੁਕਾਰਿਆ ਨਾਰਾਇਣ ਨਾਰਾਇਣ ਮੇਰੇ ਬੱਚੇ ਆ। ਪਰ ਗੁਰੂ ਨੂੰ ਪਤਾ ਸੀ ਕਿ ਇਹਨੇ ਨਾਰਾਇਣ ਦਾ ਅਭਿਆਸ ਕੀਤਾ ਹੈ, ਅੰਦਰ ਹੈ ਇਹਦੇ। ਤੇ ਜਦੋਂ ਉਸ ਗੁਰੂ ਕੋਲ ਜਾ ਕੇ ਕਿਹਾ ਵੇਸ਼ਵਾ ਤੋਂ ਪੁੱਤਰ ਜੰਮੇ, ਤੇ ਉਹਨੇ ਕਿਹਾ ਮੈਂ ਉਹ ਵਿਦਵਾਨ, ਉਹ ਮੈਂ ਮਰ ਗਿਆ, ਮੈਂ ਰੁਲ ਗਿਆ। ਗੁਰੂ ਨੇ ਕੰਮ ਕਿਹਾ ਜਿਹੜਾ ਪੁੱਤਰ ਅਗਲਾ ਜਨਮ ਲੈਣ ਲੱਗਾ ਇਹਦਾ ਨਾਂ ਗੁਰਦੁਆਰੇ ਜਾ ਕੇ ਰੱਖੀ। ਭਾਈ ਸਾਹਿਬ ਨੇ ਗੁਰਦੁਆਰਾ ਲਿਖਿਆ ਜੀ, ਗੁਰੂ ਨੇ ਨਾਮ ਦਿੱਤਾ। ਅੱਜ ਅਸੀਂ ਗੁਰਦੁਆਰੇ ਨਾਮ ਰਖਾਉਂਦੇ ਹਾਂ, ਪਰ ਆਪਾਂ ਉਹ ਨਾਮ ਨਹੀਂ ਲੈਂਦੇ ਜਿਹੜਾ ਗੁਰੂ ਨੇ ਦਿੱਤਾ ਹੈ। ਸੁੰਗ ਸਿੰਘ ਕੌਰ ਤੇ ਉਂਝ ਹੀ ਉੱਡ ਗਿਆ। ਵਾਹਿਗੁਰੂ ਜੀ ਇਹੀ ਹੈ ਨਾ ਸਾਰੇ, ਫਲਾਣਾ ਵਿਰਕ ਜੀ, ਫਲਾਣਾ ਗਿੱਲ ਜੀ, ਫਲਾਣਾ ਬਾਜਵਾ ਜੀ, ਫਲਾਣਾ ਮਾਨ ਜੀ। ਉਹ ਗੁਰਮੁਖੋ ਕੌਰ ਤੇ ਸਿੰਘ ਗੁਰੂ ਦਾ ਦਿੱਤਾ ਸ਼ਬਦ ਜੇ। ਜੇ ਅਜਾਮਲ ਗੁਰੂ ਦੇ ਦਿੱਤੇ ਪੁੱਤਰ ਦੇ ਨਾਮ ਨਾਲ ਤਰ ਸਕਦਾ ਹੈ, ਪੁੱਤਰ ਧੀ ਨੂੰ ਆਵਾਜ਼ ਮਾਰੋ, ਗੁਰੂ ਦੀ ਯਾਦ ਆਵੇਗੀ। ਅਜਾਮਲ ਪਾਪ ਕਰਮ ਕੀਤੇ, ਗੁਰੂ ਸਾਹਿਬ ਕਹਿੰਦੇ ਆ ਜਿਉਂਦੇ ਜੀ ਕੱਲ ਵੀ ਮੈਂ ਕਿਹਾ ਤੂੰ ਮਨ ਇੱਕ ਹੋ ਗਏ ਪਾਪ। ਦੇਖੋ ਗੁਰੂ ਘਰ ਚ ਤੁਹਾਨੂੰ ਪਤਾ ਹੈ ਜਿਨ੍ਹਾਂ ਨੂੰ ਲੋਕ ਪਾਪੀ ਕਹਿੰਦੇ ਸਨ, ਗੁਰੂ ਨੇ ਪ੍ਰਚਾਰਕ ਬਣਾ ਦਿੱਤੇ। 22 ਮੰਜੀਆਂ ਵਿੱਚੋਂ 2 ਮੰਜੀਆਂ ਐਸੀਆਂ ਨੇ ਗੁਰੂ ਅਮਰਦਾਸ ਦੀਆਂ ਦਿੱਤੀਆਂ ਜਿਨ੍ਹਾਂ ਦੋਵੇਂ ਜੀ ਬੈਠਦੇ ਆ ਮੰਜੀ ਤੇ, ਇੱਕ ਸੱਚਨ ਸੱਚ ਦੀ ਤੇ ਇੱਕ ਮੱਥੋ ਤੇ ਮੁਰਾਰੀ ਦੀ। ਭਾਈ ਸੱਚਨ ਸੱਚ ਜਿਹਨੂੰ ਮਹਾਰਾਜ ਨੇ ਜੋੜਾ ਦਿੱਤਾ, ਚਲੋ ਇਹਦੀ ਵੱਖਰੀ ਇਹ ਸਾਖੀ ਹੈ। ਦਾਸ ਨੇ ਉਹ ਜੋੜੇ ਦੇ ਦਰਸ਼ਨ ਵੀ ਕੀਤੇ ਆ, ਗੁਰੂ ਅਮਰਦਾਸ ਦਾ ਜੋੜਾ।
ਪਰ ਜਿਹੜਾ ਮੱਥੋ ਮੁਰਾਰੀ ਹੈ, ਮੱਥੋ ਤਾਂ ਬੇਟੀ ਦਾ ਨਾਮ ਹੈ, ਭਾਈ ਸ਼ੀਏ ਦੀ ਬੇਟੀ ਮੱਥੋ, ਤੇ ਜਿਹੜਾ ਮੁਰਾਰੀ ਉਹਦਾ ਮਾਪਿਆਂ ਨੇ ਨਾਮ ਮੁਰਾਰੀ ਨਹੀਂ ਰੱਖਿਆ। ਲਾਹੌਰ ਦੇ ਨਜ਼ਦੀਕ ਰਹਿਣ ਵਾਲਾ, ਇਹਦਾ ਨਾਮ ਪ੍ਰੇਮਾ ਸੀ। ਬੜਾ ਰੁਪਈਆ ਜੀ, ਕੱਲਾ ਕੱਲਾ ਮਾਪਿਆਂ ਦਾ ਪੁੱਤਰ। ਮਾਂ ਪਿਓ ਦੀ ਮੌਤ ਹੋ ਗਈ, ਕੁਸੰਗ ਚ ਪੈ ਗਿਆ, ਵਹਿ ਤੁਰਿਆ। ਯਾਰਾਂ ਮਿੱਤਰਾਂ ਦੋਸਤਾਂ ਨੇ ਕਿਹਾ ਤੇਰੇ ਵਰਗਾ ਕੋਈ ਨਹੀਂ। ਖਾਂਦਾ ਰਿਹਾ, ਪੀਂਦਾ ਰਿਹਾ, ਰੱਜ ਕੇ ਪਾਪ ਕਮਾਏ। ਉਧਰੋਂ ਪੈਸਾ ਮੁੱਕ ਗਿਆ, ਉਧਰੋਂ ਸਰੀਰ ਜਵਾਬ ਦੇ ਗਿਆ, ਤਨ ਨੂੰ ਕੋਹੜ ਦਾ ਰੋਗ ਲੱਗ ਗਿਆ। ਗਲ 'ਚ ਲੋਕਾਂ ਨੇ ਭਾਂਡਾ ਪਾਤਾ, ਇਹ ਤੋਂ ਦੂਰ ਰਿਹੋ, ਦੂਰੋਂ ਸੱਟਿਓ ਰੋਟੀ। ਕਿਸੇ ਨੇ ਕਿਹਾ ਇੱਕ ਕੰਮ ਕਰ, ਗੋਇੰਦਵਾਲ ਦੇ ਕੰਢੇ ਰਹਿਮਤਾਂ ਦਾ ਦਾਤਾ ਗੁਰੂ ਅਮਰਦਾਸ ਬੈਠਾ ਹੈ, ਜਿਵੇਂ ਕਿਵੇਂ ਉਹਦੇ ਬੂਹੇ ਤੇ ਪਹੁੰਚ ਜਾ, ਤੂੰ ਠੀਕ ਹੋ ਜਾਏਗਾ। ਉਹ ਕਹਿੰਦਾ ਮੈਂ ਕੰਮ ਬੜੇ ਗੰਦੇ ਕੀਤੇ, ਬੜਾ ਪਾਪ ਕੀਤਾ ਮੈਂ। ਤੇ ਮੈਂ ਉਸ ਦਿਨ ਵੀ ਕਿਹਾ ਸੀ, ਅੱਜ ਜਿਹੜਾ ਫੜਿਆ ਜਾਂਦਾ ਪਾਪੀ ਹੈ, ਜਿਹੜਾ ਪਰਦੇ 'ਚ ਕਰਦਾ ਉਪਦੇਸ਼ਕ ਹੈ। ਉਹਨੇ ਕਿਹਾ ਮੈਂ ਪਾਪ ਬੜੇ ਕੀਤੇ। ਸੱਚਮੁੱਚ ਸੰਗਤ ਲੰਘਦੀ ਪਈ ਏ, ਸ਼ਬਦ ਕੰਨਾਂ 'ਚ ਪਿਆ। ਉਹਨੇ ਵਿਚਾਰੇ ਨੇ ਰੋ ਕੇ ਕਿਹਾ ਕੋਹੜੀ ਪ੍ਰੇਮੀ ਨੇ, ਤੁਸੀਂ ਕੌਣ ਹੋ, ਕਿੱਥੇ ਚੱਲੇ? ਕਹਿੰਦੇ ਆ ਗੁਰੂ ਕੀਆਂ ਸੰਗਤਾਂ ਨੇ, ਗੋਇੰਦਵਾਲ ਚੱਲੀਆਂ ਨੇ। ਤਰਲਾ ਲੈ ਕੇ ਕਹਿੰਦਾ ਮੇਰੇ ਤੇ ਪਰਉਪਕਾਰ ਕਰੋ, ਮੈਨੂੰ ਇੱਕ ਵਾਰੀ ਉੱਥੇ ਪਹੁੰਚਾ ਦਿਓ। ਸੱਚਮੁੱਚ ਇੱਕ ਨੌਜਵਾਨ ਨੇ ਮੋਢਿਆਂ ਤੇ ਚੁੱਕ ਲਿਆ, ਗੁਰੂ ਰਾਮ ਅਮਰਦਾਸ ਦਾ ਵਾਸਤਾ ਪਾਇਆ ਉਹਨੇ। ਉਹਨੇ ਚੁੱਕ ਮੋਢਿਆਂ ਤੇ ਲਿਆ, ਕੋਈ ਨਫ਼ਰਤ ਨਹੀਂ ਕੀਤੀ। ਸ਼ਬਦ ਪੜ੍ਹਦੀਆਂ ਸੰਗਤਾਂ ਗੋਇੰਦਵਾਲ ਆ ਗਿਆ, ਮਹਾਰਾਜ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਦੇ ਦੀਦਾਰ। ਬਾਹਰ ਬਹਿੰਦਾ ਸੰਗਤ 'ਚ। ਬਾਬਾ ਬੁੱਢਾ ਸਾਹਿਬ ਇੱਕ ਦਿਨ ਲੰਘੇ, ਕਹਿਣ ਲੱਗੇ ਧੀਰਜ ਨਾ ਛੱਡੀ, ਇਹ ਦਰ ਨਾ ਛੱਡੀ। ਉਹ ਰੋ ਪਿਆ, ਕਹਿੰਦਾ ਮੈਂ ਬੜੇ ਪਾਪ ਕੀਤੇ, ਮੇਰੀ ਬਾਡੀ ਸਾਰੀ ਗਲ ਗਈ। ਉਹ ਅੱਗੋਂ ਕਹਿੰਦੇ ਆ ਘਬਰਾ ਨਾ, ਤੂੰ ਤਾਂ ਖੁਸ਼ਕਿਸਮਤ ਤੇ ਜਿਹੜਾ ਆਪ ਪਹੁੰਚ ਗਏ, ਇਹ ਉਹਦਾ ਘਰ ਹੀ ਜਿਹੜਾ ਕੋਹੜੀ ਦੇ ਘਰ ਕੁੰਡਾ ਖੜਕਾ ਕੇ ਆਪ ਚਲਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਵੱਲ ਇਸ਼ਾਰਾ ਕੀਤਾ। ਆਪ ਨੂੰ ਪਤਾ ਹੋਵੇ, ਪਹਿਲਾ ਕੋਹੜੀ ਆਸ਼ਰਮ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਸਾਹਿਬ ਬਣਾਇਆ ਸੀ। ਮਹਾਰਾਜ ਆਪਣੇ ਵੇਲੇ ਬਣਾਇਆ ਸੀ ਕੋਹੜੀ ਆਸ਼ਰਮ, ਇਹਨੂੰ ਛੂਤ ਦਾ ਰੋਗ ਕਹਿੰਦੇ ਸਨ। ਉੱਥੇ ਜੀ ਇਹ ਸੰਗਤ 'ਚ ਬਹਿ ਲੱਗਿਆ। ਜਦੋਂ ਸੰਗਤ ਲੰਘਣੀ ਨੇ ਧੂੜ ਆਪਣੇ ਪਿੰਡੇ ਤੇ ਲਾਣੀ ਕਰਨੀ, ਕਿੱਡੀ ਆਸਥਾ, ਧੂੜ ਲਾਣੀ ਪਿੰਡੇ ਤੇ। ਲੰਘਦਿਆਂ ਨੇ ਇੱਕ ਇੱਕ ਤੁਕ ਸਿਖਾਣੀ ਸ਼ੁਰੂ ਕਰ ਦਿੱਤੀ, ਸਿਮਰਨ ਕਰਨ ਲੱਗ ਪਿਆ। ਕੁਝ ਦਿਨਾਂ ਬਾਅਦ ਕੀ ਹੋਇਆ, ਜਿਹਦੇ ਜ਼ਖਮ ਭਰਨ ਲੱਗ ਪਏ। ਫਿਰ ਇਹ ਇੱਕ ਤੁਕ ਹੀ ਗਾਉਣ ਲੱਗ ਪਿਆ, ਗਿਆ ਕਛੋਟਾ ਲੱਧਾ ਫੇਰ, ਗਿਆ ਕਛੋਟਾ ਲੱਧਾ ਫੇਰ। ਜਦੋਂ ਲੰਘਣਾ ਤੇ ਕਿਸੇ ਕਿਹਾ ਮਹਾਰਾਜ ਉਹ ਅੱਜ ਪਤਾ ਨਹੀਂ ਬੜੇ ਬੈਰਾਗ ਚ ਕਹਿੰਦਾ ਗਿਆ ਕਛੋਟਾ ਲੱਧਾ ਫੇਰ। ਇਹਦਾ ਮਤਲਬ ਸੀ ਜਿਹੜੀ ਬਾਡੀ ਮੇਰੀ ਵਿਸ਼ਿਆਂ ਨੇ ਗਾਲ ਦਿੱਤੀ, ਮੇਰੇ ਗੁਰੂ ਨੇ ਫਿਰ ਦੇ ਦਿੱਤੀ ਹੈ।
ਗਿਆ ਕਛੋਟਾ। ਤੇ ਇੱਕ ਦਿਨ ਇੰਨਾ ਕੁ ਬਿਰਹਾ ਵਿੱਚ ਆਇਆ, ਸੰਗਤ ਨੇ ਕਿਹਾ ਮਹਾਰਾਜ ਉਹ ਪ੍ਰੇਮਾ ਜਿਹੜਾ ਕੋਹੜੀ ਸੀ ਉਹ ਬਹੁਤ ਬੈਰਾਗ ਚ ਰੋਂਦਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਮਿਹਰ ਦੇ ਘਰ ਚ ਆਏ, ਕਹਿਣ ਲੱਗੇ ਉਹਨੂੰ ਇਸ਼ਨਾਨ ਕਰਾ ਕੇ ਲਿਆਓ ਬਾਉਲੀ ਚੋਂ। ਇਸ਼ਨਾਨ ਕਰਾਇਆ, ਸੋਹਣੇ ਕੱਪੜੇ ਪਵਾਏ। ਗੁਰੂ ਅਮਰਦਾਸ ਨੇ ਰਹਿਮਤ ਭਰੀ ਨਜ਼ਰ ਕੀਤੀ। ਮੈਂ ਸਵੇਰੇ ਵੀ ਕਿਹਾ ਸੀ, ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਭਾਵੇਂ ਇਹ ਗੁਰੂ ਰਾਮਦਾਸ ਦੀ, ਪਰ ਸੱਚ ਇਹ ਵੇ ਕਿ ਗੁਰੂ ਅਮਰਦਾਸ ਦਾ ਦਰਸ਼ਨ ਇਹੋ ਜਿਹਾ ਸੀ, ਉਹ ਬਰਖਾਂ ਦੇ ਦੁੱਖ ਦੂਰ ਕਰਦੇ ਨੇ। ਮਹਾਰਾਜ ਜੀ ਨੇ ਕਿਹਾ ਇਸ਼ਨਾਨ ਕਰਾਓ, ਕਰਾਏ, ਕੱਪੜੇ ਪਵਾਏ। ਤੇ ਇਹ ਵੀ ਆਪ ਜੀ ਨੂੰ ਪਤਾ ਹੈ ਕਿ ਗੁਰੂ ਅਮਰਦਾਸ ਨੂੰ ਗੁਰਗੱਦੀ ਦਿੰਦਿਆਂ ਜਿਸ ਦਿਨ ਜੁਲਾਹੀ ਨੇ ਸ਼ਬਦ ਕਹੇ ਸਨ ਅਮਰੂ ਨਿਥਾਵਾਂ, ਤੇ ਧੰਨ ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਦੇ ਦਿਆ ਕਿਹਾ ਸੀ, 12 ਬਖਸ਼ਾਂ ਦੇ ਕੇ ਕਿਹਾ ਸੀ, ਜਿਹਦੀ ਕੋਈ ਥਾਂ ਨਹੀਂ ਹੋਵੇਗੀ ਉਹਦੀ ਥਾਂ ਤੂੰ ਹੋਵੇਗਾ। ਤੁਮ ਹੋ ਨਿਮਾਨਣ ਕੇ ਮਾਨ, ਤੁਮ ਹੋ ਨਿਤਾਨਣ ਕੇ ਤਾਨ, ਦੇਵੋ ਨਿਮਾਨਣ ਕੋ ਮਾਨ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਰ, ਨਿਧੀਰਿਆਂ ਦੀ ਧੀਰ, ਪੀਰਾਂ ਦੇ ਪੀਰ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਮਹਾਰਾਜ ਨੇ ਇਸ਼ਨਾਨ ਕਰਾਇਆ, ਜਦੋਂ ਚਿਹਰਾ ਦੇਖਿਆ ਸੱਚਮੁੱਚ ਇਹਦੇ ਅੱਖਾਂ 'ਚ ਸ਼ੁਕਰ ਦੇ ਅੱਥਰੂ ਸਨ। ਗੁਰੂ ਸਾਹਿਬ ਨੇ ਇੱਕ ਸ਼ਬਦ ਕਿਹਾ, ਸੁਣਿਓ, ਪਤਿਤ ਉਧਾਰਨ ਪਾਰ ਬ੍ਰਹਮ, ਤਾਂ ਸਾਖੀ ਲੈ ਲਈ ਵੀ ਗੁਰੂ ਘਰ 'ਚ ਵੀ ਵਾਪਰਿਆ, ਆਪਾਂ ਕਹਾਂਗੇ ਗਨਕਾ ਦੀ ਪੁਰਾਣੀ ਉਦਾਹਰਨ। ਮਹਾਰਾਜ ਨੇ ਫਿਰ ਸੰਗਤ 'ਚ ਕਿਹਾ, ਕੋਈ ਹੈ ਸਿੱਖ ਜਿਹੜਾ ਆਪਣੀ ਧੀ ਦਾ ਰਿਸ਼ਤਾ ਪ੍ਰੇਮੇ ਲਈ ਦੇ ਦੇ? ਕੋਈ ਹੈ ਸਿੱਖ? ਉਸ ਵਕਤ ਕਹਿੰਦੇ ਨੇ ਭਾਈ ਸ਼ੀਆਂ ਜੀ ਬੈਠੇ ਸਨ। ਜਦੋਂ ਮਹਾਰਾਜ ਨੇ ਦੂਜੀ ਵਾਰ ਆਵਾਜ਼ ਦਿੱਤੀ ਹੋਈ, ਗਲ 'ਚ ਪੱਲਾ ਪਾ ਕੇ ਕਹਿੰਦਾ, ਮਹਾਰਾਜ ਮੇਰੀ ਧੀ ਮੱਥੋ ਦਾ ਰਿਸ਼ਤਾ ਮੈਂ ਕੀਤਾ। ਇਹ ਸ਼ਬਦ ਕਿਹਾ, ਮੈਂ ਆਪਣੀ ਧੀ ਆਪ ਜੀ ਦੇ ਚਰਨਾਂ 'ਚ ਸਮਰਪਿਤ, ਮੈਂ ਆਪ ਜੀ ਨੂੰ, ਆਪ ਜੀ ਨੇ ਮੰਗਿਆ, ਮੈਂ ਰਿਸ਼ਤਾ ਦਿੱਤਾ। ਮਹਾਰਾਜ ਕਹਿੰਦੇ ਨੇ ਨਿਹਾਲ ਸਿੱਖਾ, ਘਰ ਵਾਲੀ ਥੋੜੀ ਜਿਹੀ ਸਖਤ ਸੀ, ਉਹ ਲੰਗਰ 'ਚ ਪਕਾਉਂਦੀ ਪਈ ਸੀ ਰੋਟੀਆਂ। ਕਿਸੇ ਨੇ ਜਾ ਕੇ ਕਹਿਤਾ ਤੂੰ ਰੋਟੀਆਂ ਪਕਾਈ ਜਾ, ਤੇਰੀ ਧੀ ਕੋਹੜੀ ਦੇ ਲੜ ਲਾਤੀ। ਸਾਰੇ ਇੱਕੋ ਜਿਹਾ ਥੋੜਾ ਹੁੰਦੇ ਨੇ ਸੰਗਤ 'ਚ। ਉਹ ਜੀ ਹੱਥ ਭਰੇ ਹੱਥ ਉੱਥੇ ਹੀ ਆ ਗਈ, ਉੱਚੀ ਉੱਚੀ ਬੋਲਣ ਲੱਗ ਪਈ, ਸਖਤ ਸੀ ਨਾ। ਤੇ ਇਹ ਵੀ ਰੱਬ ਦੀ ਖੇਡ ਹੁੰਦੀ, ਬੀਬੀਓ ਗੁੱਸਾ ਨਾ ਕਰਿਓ, ਕਈ ਵਾਰੀ ਫਿਰ ਇਹੋ ਜਿਹੀ ਸਖਤੀ ਪੱਲੇ ਪੈ ਜਾਂਦੀ, ਬੰਦਾ ਭਾਣਾ ਕਰਕੇ ਸਾਰੀ ਜ਼ਿੰਦਗੀ ਮੰਨੀ ਜਾਂਦਾ। ਕਹਿੰਦਾ ਕੋਈ ਨਹੀਂ ਰੱਬਾ ਭਾਣਾ ਹੀ ਮੰਨੀਏ ਹੁਣ। ਸੁਕਰਾਤ ਦੇ ਨਾਲ ਸੀ ਜੀ। ਕਈ ਵਾਰੀ ਬੰਦੇ ਵੀ ਇਹੋ ਜਿਹੇ ਹੁੰਦੇ ਨੇ, ਵਿਚਾਰੀਆਂ ਬੀਬੀਆਂ ਕਹਿੰਦੀਆਂ ਹੁਣ ਤੇ ਰੱਬਾ ਖੈਰ ਹੀ ਕਰੀ। ਉਹ ਸੁਕਰਾਤ ਜਦੋਂ ਕਿਤੇ ਤੁਹਾਨੂੰ ਪਤਾ ਜਦੋਂ ਗਿਆਨ ਦੀ ਗੱਲ ਕਰਦੇ ਉਹ ਗਾਲਾਂ ਕੱਢਦੀ ਸੀ।
ਰੱਜ ਕੇ ਉਹਨੇ ਗਾਲਾਂ ਕੱਢਣੀਆਂ। ਇੱਕ ਦਿਨ ਕੀ ਹੋਇਆ, ਇੰਨੀ ਗੁੱਸੇ 'ਚ ਆਈ, ਭਾਂਡੇ ਵਾਲਾ ਧੋਤੇ ਹੱਥ ਮਾਂਜੇ ਭਾਂਡੇ ਪਾਣੀ ਮੈਲਾ, ਸੁਕਰਾਤ ਦੇ ਸਿਰ 'ਚ ਠਾਹ ਮਾਰਿਆ, ਸਾਰਾ ਭਿਉਂ ਦਿੱਤਾ। ਏਡਾ ਵੱਡਾ ਦਾਰਸ਼ਨਿਕ, ਕੋਲ ਬੈਠੇ ਲੋਕਾਂ ਕਿਹਾ ਵੀ ਬੜੀ ਬੇਇੱਜ਼ਤੀ। ਉਹ ਕਹਿੰਦਾ ਨਹੀਂ ਨਹੀਂ, ਅੱਜ ਮੇਰੀ ਘਰ ਵਾਲੀ ਨੇ ਉਦਾਹਰਨ ਬਦਲ ਦਿੱਤੀ ਏ, ਕਹਾਵਤ ਬਦਲ ਦਿੱਤੀ। ਉਹਨਾਂ ਕਿਹਾ ਕਿਉਂ? ਕਹਿੰਦੇ ਸਾਰੇ ਲੋਕ ਕਹਿੰਦੇ ਜੋ ਗਰਜਤੇ ਹੈ ਉਹ ਬਰਸਤੇ ਨਹੀਂ, ਅੱਜ ਬਰਸ ਵੀ ਗਈ। ਕਿ ਬੰਦਾ ਸਿਆਣਾ ਸੀ ਨਾ, ਉਹਨੇ ਕਿਹਾ ਮੈਂ ਆਪਣੀ ਜ਼ਿੰਦਗੀ ਕਿਉਂ ਤਬਾਹ ਕਰਾਂ। ਉਹ ਆਈ ਜੀ ਕਾਟੋਂ, ਕਹਿੰਦੀ ਮਹਾਰਾਜ ਇਹ ਕੀ ਕੀਤਾ, ਮੇਰੀ ਧੀ ਲਾਡਾਂ ਨਾਲ ਪਾਲੀ, ਕੋਹੜੀ ਦੇ ਲੜ। ਮਹਾਰਾਜ ਜੀ ਨੇ ਉੱਥੇ ਫਿਰ ਨਾਂ ਦਿੱਤਾ, ਕਹਿਣ ਲੱਗੇ ਪ੍ਰੇਮਾ ਥੋੜਾ ਤੇ ਮੁਰਾਰੀ ਬਣ ਗਿਆ। ਕ੍ਰਿਸ਼ਨ ਜੀ ਭਾਵੇਂ ਸਾਂਵਲੇ ਸਨ, ਪਰ ਉਹਨਾਂ ਦੇ ਸਾਂਵਲੇ ਰੰਗ ਦਾ ਸੁਹੱਪਣ ਵੀ ਮੰਨਿਆ ਗਿਆ। ਸਾਵਲ ਸੁੰਦਰ ਰਾਮਈਆ, ਸ਼ਾਮ ਸੁੰਦਰ ਸ਼ਾਮ ਸੁੰਦਰ ਕਿਹਾ। ਕਹਿੰਦੇ ਇਹ ਮੁਰਾਰੀ ਬਣ ਗਿਆ, ਪ੍ਰੇਮਾ ਨਹੀਂ ਮੁਰਾਰੀ ਹੈ। ਉਹਦਾ ਗੁੱਸਾ ਥੋੜਾ ਢਲਿਆ, ਪਰ ਕਹਿੰਦੀ ਕਿਹਦੇ ਲੜ ਲਾਤਾ, ਇਹਦਾ ਮਾਂ ਪਿਓ ਕੀ, ਇਹਦਾ ਘਰਾਣਾ ਕੀ, ਇਹ ਕੀ ਕਰੇਗਾ। ਮਹਾਰਾਜ ਨੇ ਉੱਥੇ ਭਰੀ ਸੰਗਤ ਚ ਕਿਹਾ ਇਹਦੇ ਮਾਂ ਪਿਓ ਦਾ ਨਾਂ ਅਮਰਦਾਸ ਹੈ, ਇਹਦੀ ਜਾਤ ਸੰਗਤ ਹੈ, ਇਹਦੀ ਬਰਾਦਰੀ ਸੰਗਤ ਹੈ। ਤੂੰ ਕਹਿੰਦੀ ਕਰੇਗਾ ਕੀ, ਸਮਾਂ ਆਏਗਾ ਇਹਨਾਂ ਦੋਵਾਂ ਜੀਆਂ ਨੂੰ ਮੰਜੀ ਦਿਆਂਗਾ, ਜਿਨ੍ਹਾਂ ਲੋਕਾਂ ਦੇ ਅੰਦਰ ਪਤਿਤ ਹੋ ਗਏ ਨੇ, ਉਪਦੇਸ਼ ਕਰਕੇ ਉਹਨਾਂ ਦੀਆਂ ਸੁਰਤਾਂ ਪਵਿੱਤਰ ਕਰਦਾ ਹੈਗਾ। ਵਿਆਹ ਕਰਕੇ 22 ਮੰਜੀਆਂ ਵਿੱਚੋਂ ਇੱਕ ਮੰਜੀ ਮੱਥੋ ਤੇ ਮੁਰਾਰੀ ਨੂੰ ਦਿੱਤੀ ਗਈ। ਮੈਂ ਸਿਰਫ ਇਸ ਕਰਕੇ ਉਦਾਹਰਨ ਲਈ ਗੁਰਮੁਖੋ, ਜਿਸ ਦਾ ਕੋਈ ਸਹਾਰਾ ਨਹੀਂ ਰਹਿੰਦਾ, ਬਾਬਾ ਜੀ ਕਹਿੰਦੇ ਨੇ ਪਤਿਤ ਉਧਾਰਨ ਪਾਰ ਬ੍ਰਹਮ, ਪਾਪੀਆਂ ਨੂੰ ਸੱਚੀ ਮੁੱਚੀ ਪਵਿੱਤਰ ਕਰ ਦਿੰਦਾ ਹੈ। ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ। ਜਿਸ ਕੋ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਪਤਿਤ ਉਧਾਰਨ ਪਾਰ ਬ੍ਰਹਮ ਸਮਰੱਥ ਪੁਰਖ, ਸਮਰੱਥ ਪੁਰਖ, ਅਕਾਲ ਪੁਰਖ, ਹਰ ਕੁਝ ਕਰਨ ਦੇ ਸਮਰੱਥ। ਇਹ ਸਤਿਗੁਰੂ ਨੇ ਤਾਂ ਸ਼ਬਦ ਪਾਏ ਨੇ ਕਿ ਜਿਹੜੇ ਲੋਕ ਕਹਿੰਦੇ 1224 ਖਾ ਕੇ ਬਿੱਲੀ ਹੱਜ ਨੂੰ ਚੱਲੀ, ਬਾਬਾ ਜੀ ਨੇ ਕਿਹਾ ਗਈ ਹੱਜ ਨੂੰ, ਕਿਉਂਕਿ ਜਿਹਨੇ ਪਵਿੱਤਰ ਕੀਤਾ ਉਹ ਸਮਰੱਥ ਹੈ, ਉਹ ਲੇਖੇ ਪਾੜ ਦਿੰਦਾ ਹੈ। ਸਮਰੱਥ, ਇੰਨਾ ਸਮਰੱਥ ਜੋ ਕੁਝ ਅਸੀਂ ਸੋਚ ਨਹੀਂ ਸਕਦੇ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੈ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ ਸਮਰੱਥ ਹੈ। ਸ਼ੀਂਹਾਂ ਬਾਜਾਂ ਚਰਗਾਂ ਕੂਈਆਂ ਇਹਨਾਂ ਖਵਾਲੇ ਘਾਹ, ਸਾਰੇ ਮਾਸ ਖਾਂਦੇ ਨੇ, ਮਾਸ ਘਾਹ ਖਾਨ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ, ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ। ਸੁਭਾਅ ਵਜੀਦਾ ਕਹਿੰਦਾ ਇਕਨਾ ਦੇ ਕਰ ਪੁੱਤ ਪੁੱਤਾਂ ਕਰ ਪੋਤਰੇ। ਵਾਹਿਗੁਰੂ ਇਹ ਉਹਦੀ ਤਰਜ਼ ਤੇ ਬਣਾਇਆ, ਉਹਦਾ ਨਹੀਂ। ਇਕਨਾ ਦੇ ਕਰ ਪੁੱਤ ਪੁੱਤਾਂ ਕਰ ਪੋਤਰੇ, ਇਕਨਾ ਦੇ ਘਰ ਧੀਆਂ ਧੀਆਂ ਘਰ ਦੋਹਤਰੇ, ਇਕਨਾ ਦਾ ਇੱਕ ਤੇ ਉਹ ਵੀ ਜਾਏ ਮਰ ਵਜੀਦਿਆ, ਕੌਣ ਕਹੇ ਸਾਹਿਬ ਨੂੰ ਇੰਜ ਨਹੀਂ ਤੇ ਇੰਜ ਕਰ। ਉਹ ਸਭ ਕੁਝ ਕਰ ਸਕਦਾ ਜੀ।
ਡੁੱਬਦੇ ਤਾਰ ਸਕਦਾ, ਤਾਰਦਿਆਂ ਨੂੰ ਡੁੱਬ ਸਕਦਾ, ਡੋਬ ਸਕਦਾ, ਸੁੱਕਿਆਂ ਨੂੰ ਹਰੇ ਕਰ ਦਿੰਦਾ, ਹਰਿਆਂ ਨੂੰ ਸੁਕਾ ਦਿੰਦਾ, ਵਿਦਵਾਨਾਂ ਨੂੰ ਮੂਰਖ ਬਣਾ ਦਿੰਦਾ, ਮੂਰਖਾਂ ਨੂੰ ਵਿਦਵਾਨ ਬਣਾ ਦਿੰਦਾ ਹੈ। ਸਮਰੱਥ ਪੁਰਖ ਅਪਾਰ। ਪਰ ਗੁਰੂ ਸਾਹਿਬ ਕਹਿੰਦੇ ਪਤਾ ਕਿਵੇਂ ਤਰਦੇ ਨੇ? ਜਿਸੈ ਉਧਾਰੈ, ਜਿਸੈ ਜਿਸ ਨੂੰ ਉਧਾਰੇ ਨਾਨਕਾ ਸੋ ਸਿਮਰੇ ਸਿਰਜਣਹਾਰ। ਜਿਹਨੂੰ ਤੁਸੀਂ ਜਿਹਦਾ ਉਧਾਰ ਕਰਨਾ ਉਹ ਸਿਰਜਣਹਾਰ ਪਰਮਾਤਮਾ ਨੂੰ ਸਿਮਰਦਾ ਹੈ, ਉਹਦਾ ਯਾਦ ਕਰਦਾ ਹੈ। ਇਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਤੇਰੇ ਨਾਲ ਰਹਿੰਦਾ ਹੈ, ਪਾਪੀਆਂ ਨੂੰ ਪਵਿੱਤਰ ਕਰਦਾ ਹੈ। ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ। ਅਗਲੇ ਸ਼ਲੋਕ ਤਿੰਨਾਂ ਦਿਨਾਂ 'ਚ ਆਪਾਂ ਸੰਪੂਰਨ ਕਰਨ ਦਾ ਯਤਨ ਕਰਾਂਗੇ। ਬਹੁਤ ਬਹੁਤ ਸਭ ਦਾ ਧੰਨਵਾਦ ਜੀ। ਆਪ ਜੀ ਦੇ ਟਿਕਾ ਦਾ ਮੈਂ ਸ਼ੁਕਰਗੁਜ਼ਾਰ ਹਾਂ। ਭਾਈ ਸਾਹਿਬ ਨੂੰ ਮੈਂ ਅੱਜ ਵੀ ਕਹਿ ਰਿਹਾ ਸਾਂ ਵੀ ਲਗਾਤਾਰ ਬੋਲਨੇ ਹੁਣ ਦੋ ਦੋ ਅੱਜ ਤਿੰਨ ਕਥਾ ਸਨ। ਮੈਂ ਕਿਹਾ ਮੈਂ ਥੋੜਾ ਚਿਰ ਹੀ ਲਾਣਾ ਹੈ। ਕਹਿੰਦੇ ਅੱਧਾ ਘੰਟਾ ਲਾ, 15 ਮਿੰਟ ਹੀ ਲਾ ਲਿਆ, 40 ਮਿੰਟ ਲਾ ਲਿਆ ਜੀ। ਪਤਾ ਇਹਨਾਂ ਨੂੰ ਇਸੇ ਬਹਿ ਗਿਆ, ਇਹਨੇ ਉੱਠਣਾ ਕੋਈ ਨਹੀਂ। ਉਹਦਾ ਕਾਰਨ ਹੈ ਇਹ ਹਉਮੈ ਨਹੀਂ ਹੁੰਦੀ। ਸੰਗਤ ਦਾ ਔਰਾ ਇੰਨਾ ਜ਼ਬਰਦਸਤ ਹੁੰਦਾ ਹੈ, ਡਿੱਗੇ ਨੂੰ ਹੀ ਚੁੱਕ ਦਿੰਦਾ ਹੈ। ਇਹ ਨਹੀਂ ਕਿ ਬੰਦਾ ਹਉਮੈ 'ਚ ਬੋਲਦਾ ਹੈ, ਕਿਉਂਕਿ ਜਿਹੜੇ ਸੰਗਤ ਦੇ ਚਿਹਰੇ ਦੇਖਦੇ ਆ, ਸੱਚ ਇਹ ਵੇ ਕਿ ਸੰਗਤ 'ਚ ਬੈਠਾ ਹੋਇਆ ਕਥਾ ਕੀਰਤਨ ਵਾਲੇ ਤੋਂ ਕਈ ਗੁਣਾ ਵੱਧ ਭਗਤੀ ਵਾਲੇ ਆਉਂਦੇ ਨੇ, ਤੇ ਜਦੋਂ ਵੇਖ ਕੇ ਕਹਿੰਦੇ ਨੇ ਰੱਬਾ ਤੇਰਾ ਭਲਾ ਕਰਿਓ ਬੰਦਿਆ, ਉਹਨਾਂ ਦੀ ਜ਼ਬਾਨ 'ਚ ਗੁਰੂ ਵਰਤ ਜਾਂਦਾ ਹੈ।